ਲਓ ਜੀ, ਆਪਾਂ ਆਹ ਘੋੜੇ ਬਾਰੇ ਪੁੱਛਦੇ ਆਂ ਬਾਈਆਂ ਤੋਂ। ਆ ਜਾ ਬਈ। ਕੀ ਨਾਮ ਵੀਰੇ ਘੋੜੇ ਦਾ?
ਜੋਰਾ ਜੀ, ਮਿਸਟਰ ਜੋਰਾ।
ਮਿਸਟਰ ਜੋਰਾ। ਕਿਹੜੇ ਘੋੜੇ ਦਾ ਜੀ ਇਹ?
ਇਹ ਪਾਰਸ ਦਾ, ਇੰਦਰ ਤੁੰਗ ਵਾਲੇ ਦਾ।
ਅੱਛਾ, ਪਾਰਸ ਦਾ, ਇੰਦਰ ਤੁੰਗ ਵਾਲੇ ਦਾ। ਕਿੰਨੀ ਉਮਰ ਆ ਵੀਰ ਜੀ?
35 ਮਹੀਨੇ।
35 ਮਹੀਨੇ। ਠੀਕ ਹੈ ਜੀ। ਰਿਜ਼ਲਟ ਕੋਈ ਆਇਆ ਇਹਦਾ ਕਿ ਨਹੀਂ ਅਜੇ?
ਨਹੀਂ, ਨਹੀਂ, ਅਗਲੇ ਮਹੀਨੇ ਆਉਣਗੇ।
ਅੱਛਾ ਜੀ। ਹਾਈਟ ਕਿੰਨੀ ਹੋਊ ਵੀਰ ਜੀ?
ਹਾਈਟ ਇਹਦੀ 67 ਇੰਚ ਹੈ ਜੀ।
ਅੱਛਾ ਜੀ, 67 ਇੰਚ ਹਾਈਟ ਹੈ ਜੀ। ਬਹੁਤ ਸੋਹਣਾ ਨੁਕਰਾ ਘੋੜਾ। ਮੰਡੀ ਦਾ ਕਰਕੇ ਨਾ ਵੀ ਘੋੜਾ ਗਰਮ ਹੋਇਆ ਪਿਆ ਵਾ। ਕਿੰਨੀ ਕੁ ਘੋੜੀ ਮੇਟ ਹੋ ਗਈ ਹੈ ਜੀ ਵੀਰ ਜੀ?
ਇਹ ਤਾਂ 60 ਘੋੜੀਆਂ ਮੇਟ ਹੋ ਗਈ।
ਅੱਛਾ ਜੀ, ਅਗਲੇ ਮਹੀਨੇ ਤੋਂ ਰਿਜ਼ਲਟ ਆਉਣੇ ਸਟਾਰਟ ਹੋ ਜਾਣਗੇ। ਠੀਕ ਆ ਜੀ। ਬਰਾੜ ਸਟੱਡ ਫਾਰਮ ਆ ਗਿਆ ਜੀ ਆ। ਹੈਂ? ਬਹੁਤ ਸੋਹਣੀਆਂ ਨੁਕਰੀਆਂ, ਵਛੇਰੀਆਂ। ਉੱਚੀ ਹੋ ਗਈ ਉਹਦੇ ਨਾਲ। ਗਰਮ ਆ, ਕੰਨ ਕਿਧਰੋਂ ਆਉਂਦੇ।
ਓਏ ਆ ਚੱਲੀਏ, ਆ ਚੱਲੀਏ।
ਕੀ ਡਿਮਾਂਡ ਆ ਵੀਰ ਜੀ?
ਵੇਖੀਂ ਲੱਤ ਨਾ ਮਾਰੀਂ। ਸੌਦਾ ਹੋ ਗਿਆ।
ਕੀ ਡਿਮਾਂਡ ਆ?
ਹਾਂ।
3 ਕੀ ਲੀ ਹੈ? ਅੱਛਾ, 3 ਲੱਖ ਦੀ। ਕੰਨ ਤੋਂ ਪਤਾ ਲੱਗ ਜਾਂਦਾ।
ਮੈਂ ਮੂੰਹ ਹੀ ਵੇਖ ਲਿਆ।
ਵੇਖ ਕੇ ਦੱਸ।
ਮੈਂ ਵੀ ਅੱਗੇ।
ਯਾਰ ਡਿੱਟੋ ਕੰਨ ਤੋਂ ਪਤਾ ਲੱਗ ਜਾਂਦਾ ਦੁੱਧ ਵਾਲੇ ਦਾ। ਦੇਖੋ ਜੀ, ਕਰੋ ਚੈੱਕ ਪਟੇ ਵਾਲਾ। ਸੋਹਣਾ ਲੱਗਦਾ ਨਾ ਪਟੇ ਵਾਲਾ ਘੋੜਾ ਵੀ। ਜੈੱਡ ਬਲੈਕ, ਮੱਥੇ ਪਟਾ। ਤੁਰੀ ਜਾਂਦੀ ਲੱਤ ਮਾਰ ਜਾਂਦੀ ਹੁੰਦੀ ਆ। ਚਲ ਆ ਜਾ ਸ਼ੀਰੇ।
ਚਲੋ ਭਾਈ।
ਆ ਦੇਖਦੇ ਆਂ।
ਇਹ ਕਿਹੜਾ? ਵਾਸਤਵ?
ਵਾਸਤਵ।
ਵਾਸਤਵ ਘੋੜਾ।
Stud farm.
ਕਿਹੜਾ?
Sandhu stud farm.
ਵਾਸਤਵ ਘੋੜਾ ਜੀ। ਕਿਹੜਾ?
ਮੱਲ ਵਾਲਾ ਆਪਣੇ ਕਦੀਮ ਆ, ਜਿਹੜਾ ਉਹਦਾ ਕਹਿੰਦਾ ਸਪੋਰਟ ਦਾ ਸਾਇਆ ਕੰਨ ਕੁੰਨ ਬਣਾਤੀ ਆਹ ਹੀ ਮੱਲ ਵਾਲਿਆਂ ਦਾ।
ਇਹ ਜੀ ਪੰਜਾਬ ਘੋੜਾ। ਕਿਹੜੇ ਘੋੜੇ ਦਾ ਇਹ? ਪੰਜਾਬ। ਕਿਹੜੇ ਘੋੜੇ ਦਾ ਬਾਈ ਜੀ ਇਹ?
ਸਮੁੰਦਰ ਦਾ ਵੀਰੇ।
ਅੱਛਾ, ਸਮੁੰਦਰ ਦਾ।
ਹਾਂਜੀ।
ਕਿੰਨੇ ਚਿਰ ਦਾ ਜੀ?
ਇਹ 4.25 ਸਾਲ ਦਾ ਹੈਗਾ ਵੀਰੇ।
4.25 ਸਾਲ ਦਾ, ਠੀਕ ਹੈ ਜੀ। ਹਾਈਟ?
ਹਾਈਟ 60 ਤੋਂ ਬਾਹਰ ਆ ਵੀਰੇ।
60 ਤੋਂ ਬਾਹਰ ਹੈ ਜੀ, ਠੀਕ ਹੈ ਜੀ। ਆਹ ਬਾਈਆਂ ਦਾ ਕੰਟੈਕਟ ਨੰਬਰ।
ਆਪਣੇ ਲਾਗੇ ਦੇ ਕਿਤੇ।
ਹੈਂ?
ਚੱਲ ਠੀਕ ਆ, ਮੱਲਵਾਲ ਦੇ ਆ ਬਾਈ ਨੂੰ।
ਅੱਛਾ।
ਠੀਕ ਆ ਬਾਈ।
ਰੁਕ ਜਾਓ ਨਾ। ਰਾਜੇਸ਼ਵਰ ਘੋੜਾ ਜੀ, ਮਾਰਵਾੜੀ। ਓਏ, ਉਹ ਦਿਖਾ ਕੇ ਲਿਆਉਣਾ, ਇੱਕ ਮਿੰਟ ਓਏ। ਪੁਸ਼ਕਰ ਚੈਂਪੀਅਨ ਰੁਸਤਮ ਘੋੜਾ ਜੀ। ਬਹੁਤ ਸੋਹਣਾ ਬਾਈਆਂ ਦਾ ਸੈਟਅਪ ਆ, ਰੂਹ ਖੁਸ਼ ਹੁੰਦੀ ਦੇਖ ਕੇ ਜੀ।
ये दर्द खत्म करता है और अंदर के खून को साफ करने के लिए हमारे वैद्य जी से मिलिए और आपको पानी का दवा बना के देंगे, जिससे सर वो
ਮਾਰ ਮੂਰ ਆਵੇ।
आपके।
ਕਿਹੜੇ ਘੋੜੇ ਦਾ ਬੱਚਾ ਜੀ?
ਪਾਰਸ ਦਾ, ਫੂਲੇ ਵਾਲੇ ਦਾ।
ਕਿਹੜੀ ਲਾਈਨ ਚ ਆਉਂਦਾ ਇਹ?
ਇਹ ਰੌਲੀ ਵਾਲੇ ਦਾ ਪੋਤਾ।
ਅੱਛਾ।
ਅਰਜਨ ਦਾ?
ਹਾਂ।
ਅੱਛਾ ਜੀ, ਅਰਜਨ ਦਾ ਬੱਚਾ ਜੀ। ਕਿੰਨੇ ਚਿਰ ਦਾ ਜੀ?
ਇਹਦਾ 5 ਲੱਖ ਰੁਪਏ ਮੰਗਦੇ।
ਕਿੰਨੇ ਚਿਰ ਦਾ ਜੀ?
9 ਮਹੀਨਿਆਂ ਦਾ ਬਈ, ਘਰ ਦਾ ਬੱਚਾ। ਦੇਣਾ ਕਿੰਨੇ ਦਾ ਸਹੀ ਉਹਨੇ? ਤੁਸੀਂ ਵੇਖ ਲਓ। ਉਹ ਯਾਰ ਅਸੀਂ
ਕੀ ਡਿਮਾਂਡ ਕੀਤੀ?
5 ਲੱਖ।
5 ਲੱਖ ਰੁਪਏ ਡਿਮਾਂਡ ਹੈ ਜੀ ਇਹਦੀ, 9 ਮਹੀਨੇ ਦਾ ਵਛੇਰਾ।
ਤੁਸੀਂ ਲਾਉਣੇ ਆ ਪੈਸੇ।
ਕਿਹੜੀ ਘੋੜੀ?
ਅਸੀਂ ਤਾਂ ਫਿਰ ਨਾ ਹੀ ਬਾਈ ਤਾਂ ਕੁਛ ਵੀ ਨਹੀਂ ਕਹਿਣ
ਕਿੰਨਾ ਕੱਦ?
ਬਈ ਉਹ ਆਪਣੇ ਕੋਲ ਬਈ?
ਹਾਂ, ਕਿਹੜੀ?
ਕਿੰਨੀ ਉਮਰ?
15 ਮਹੀਨੇ ਦੀ। 10 ਕੁ ਲੱਖ ਰੁਪਇਆ ਲਾਉਂਦੇ।
15 ਮਹੀਨੇ ਦੀ ਵਛੇਰੀ ਹੈ ਜੀ ਆ ਜਿਹੜੀ।
60 ਬਾਹਰ
ਤੇ 10 ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਕਿਹੜੇ ਘੋੜੇ ਦੀ ਵੀਰ?
ਵਾਲੇ ਹੰਸ ਦੀ।
ਬਹਿਬਲ ਵਾਲੇ ਹੰਸ ਘੋੜੇ ਦੀ ਹੈ ਜੀ ਬੱਚੀ, ਬਹੁਤ ਸੋਹਣੀ ਹੈ ਜੀ।
ਮਾਂ ਇਹਦੀ ਆ ਕੋਟਲੇ ਹੀ ਘੋੜਾ ਸੂਰਜ ਦਾ, ਮਿੰਟੂ ਵਾਲੇ ਦਾ, ਉਹਦੀ ਆ।
ਓਏ, ਉਹ ਵੇਖੀਂ ਓਏ, ਉਹ ਬਾਜ, ਸਿੰਧ ਬਾਜ ਵੇਖੀਏ। ਲਓ ਜੀ, ਹੁਣ ਤੁਹਾਨੂੰ ਸਿੰਧ ਬਾਜ ਘੋੜਾ ਵਿਖਾਉਂਦੇ ਆ। ਸੰਜਾਬ ਅੱਖਾਂ 'ਚ?
ਹਾਂ।
ਦੋਵਾਂ ਅੱਖਾਂ 'ਚ ਸੰਜਾਬ ਹੈ ਜੀ। ਬਹੁਤ ਚੰਗੇ ਰਿਜ਼ਲਟ ਆਏ ਘੋੜੇ ਦੇ ਵੀ। ਲਓ ਜੀ, ਆਹ ਦੂਜਾ ਤੁਹਾਨੂੰ ਬੱਕਰੀਆਂ ਦਾ ਹੁਣ ਬੱਕਰਾ ਚੈੱਕ ਕਰੋ, ਦੇਖਿਆ ਕਦੇ ਇਹੋ ਜਿਹਾ? ਸਿੰਗ ਦੇਖੋ ਕਿੱਡੇ ਕਿੱਡੇ, ਫੁੱਟ ਫੁੱਟ ਦੇ ਸਿੰਗ ਲੱਗੇ ਆ। ਇੱਧਰ ਜੀ ਨੀਲੀ ਰਾਵੀ ਦਾ ਕੱਟਾ। ਓਕੇ। ਇਹ ਕਿਹੜਾ?
ਹਾਂ, ਮੁੱਠੇ ਪੈਣ ਲਾ ਦੇ ਪਏ, ਨਹੁੰ ਵੱਡੇ ਹੀ ਕਰਨ ਦੇ ਚੱਕਰ ਤੇ। ਹਾਂ ਚੀਰੇ, ਚੀਰੇ।
ਬਹੁਤ ਸੋਹਣੇ ਬਾਈਆਂ ਦੇ ਮਾਰਵਾੜੀ ਘੋੜੇ।
ਉਹੀ ਦੇਖ ਕੇ ਆਉਂਗੇ ਸ਼ਾਇਦ।
ਕੰਨ ਚੈੱਕ ਕਰੋ ਬਈ ਆ ਵਛੇਰੇ ਦੇ, ਵਛੇਰਾ ਕਿ ਵਛੇਰੀ, ਵਛੇਰਾ। ਪਰੇ ਲੈ ਗਿਆ ਯਾਰ, ਕਿਆ ਹੀ ਬਾਤਾਂ ਸੀ। ਆਹ ਘੋੜੀ ਜੀ 2 ਮਹੀਨਿਆਂ ਦੀ ਗੱਭਣ ਆ, ਉਹ ਜਿਹੜਾ ਸਾਹਮਣੇ ਟੈਂਟ ਦੇ ਥੱਲੇ ਘੋੜਾ ਜੀ ਉਹਦੇ ਤੋਂ, ਉੱਥੇ ਜਾ ਕੇ ਵੀਡੀਓ ਬਣਾ ਲਾਂਗੇ। 5.25 ਲੱਖ ਰੁਪਈਆ ਡਿਮਾਂਡ ਆ। ਬਾਠੋਂ ਥੋੜ੍ਹੀ ਜਿਹੀ ਦਬਦੀ ਆ ਘੋੜੀ ਜੀ। ਬਾਕੀ ਉੱਥੇ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿੰਦੇ ਆ ਕਿਹੜੇ ਘੋੜੇ ਤੋਂ ਗੱਭਣ ਆ ਜੀ। ਇਹਦਾ ਇੱਕ ਬਾਈ ਹੋਣੀ ਆਂਹਦੇ ਵੀ ਸਾਹਣ ਤਿਆਰ ਹੋਇਆ ਵਾ ਬਾਗੀ। ਆਰ ਟੱਪ ਜੀਏ। ਐਸ ਘੋੜੇ ਤੋਂ ਗੱਭਣ ਆ ਜੀ, ਉਹ ਮੱਖੀ ਵਾਲੀ ਘੋੜੀ। ਨੂਰ ਸ਼ਾਨ ਤੋਂ।
ਕਿੰਨੇ ਦੇ ਹੋ ਗਏ?
5 ਦਾ।
500।
5000।
ਯਾ।